ਦੇ ਹੱਸਦੇ ਚਿਹਰੇ ਦੇਖੀਦੇ ਆ, ਜਦੋਂ ਸੁਖੀ ਹੋਏ ਲੋਕ ਦੇਖੀਦੇ ਆ ਤੇ ਜਦੋਂ ਇੱਕ ਗੁੰਡਾਗਰਦੀ ਦਾ ਨਾਸ਼ ਹੋਇਆ ਦੇਖੀਦਾ ਆ, ਤਾਂ ਉਦੋਂ ਹੌਸਲਾ ਮਿਲਦਾ ਆ। ਸੋ ਮੈਂ ਸਿਰਫ ਇਹੀ ਗੱਲ ਕਹਿਣਾ ਚਾਹੁੰਦੀ ਆ ਕਿ ਜਿੱਡੀ ਮਰਜ਼ੀ ਤਕਲੀਫ ਹੋਵੇ, ਅੰਦਰ ਚਾਹੇ ਤੁਹਾਡੇ ਦਰਦ ਦਾ ਦਰਿਆ ਵਗਦਾ ਹੋਵੇ, ਤੁਹਾਡੇ ਮੂੰਹ ਦੇ ਉੱਤੇ ਖੁਸ਼ੀ ਦਿਖਣੀ ਚਾਹੀਦੀ ਆ ਤੇ ਤੁਹਾਡੇ ਅੰਦਰ ਹੌਸਲਾ ਹੋਣਾ ਚਾਹੀਦਾ ਉਸ ਚੀਜ਼ ਨਾਲ ਲੜਨ ਦਾ। ਤੇ ਖੈਰ, ਸਾਡੇ ਤਾਂ ਜੇ ਸਾਡੇ 'ਚ ਕੋਈ ਇੱਕ ਡਾਵਾਂ ਡੋਲ ਹੋ ਜਾਂਦਾ ਤਾਂ ਦੂਜਾ ਹੈਗਾ। ਸਾਡੀ ਟੀਮ ਬਹੁਤ ਵਧੀਆ ਆ, ਸਾਰਿਆਂ ਨੇ ਡਟ ਕੇ ਲੜਾਈ ਲੜੀ ਆ ਤੇ ਹੁਣ ਲੜਾਈ ਅਦਾਲਤ ਦੀ ਆ ਤੇ ਅਦਾਲਤਾਂ 'ਚੋਂ ਵੀ ਇਨਸਾਫ ਮਿਲੇਗਾ ਸਾਨੂੰ। ਬਸ ਇਹੀ ਉਮੀਦ ਕਰਦੇ ਆ ਕਿ ਸਰਕਾਰ ਤੇ ਪੁਲਿਸ ਆਪਣਾ ਫਰਜ਼ ਨਿਭਾਵੇ, ਜਾਂ ਦੋਸ਼ੀਆਂ ਨੂੰ ਪੀਓ ਕਰੇ ਤੇ ਜਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ। ਤੇ ਹੁਣ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਅੱਗੇ ਸਾਨੂੰ ਕੀ ਕਰਨਾ ਪਊਗਾ, ਉਹਦੀ ਵੀ ਹੁਣ ਅਸੀਂ ਪਲੈਨਿੰਗ ਕਰਾਂਗੇ। ਜੇ ਉਹਦੇ ਲਈ ਵੀ ਸਾਨੂੰ ਪ੍ਰੋਟੈਸਟ ਕਰਨਾ ਪਿਆ ਤਾਂ ਅਸੀਂ ਉਹ ਵੀ ਕਰਾਂਗੇ। ਸੋ we will think, ਸਾਰਾ ਕੁਝ ਸਾਰਿਆਂ ਨਾਲ ਮਿਲ ਕੇ ਹੀ ਹੁੰਦਾ ਹੁੰਦਾ ਆ, ਕਦੇ ਕੋਈ ਕਿਸੇ ਇੱਕ ਬੰਦੇ ਦਾ ਡਿਸੀਜਨ ਨਹੀਂ ਹੁੰਦਾ। ਤੇ ਜੇ ਉਸ ਰਿਗਾਰਡਿੰਗ ਅਸੀਂ ਦੁਬਾਰਾ ਕੋਈ ਡਿਸੀਜਨ ਲਵਾਂਗੇ, ਕੋਈ ਮੋਰਚਾ ਸਟਾਰਟ ਕਰਨਾ ਜਾਂ ਕੁਛ ਇੱਦਾਂ, ਤਾਂ ਤੁਹਾਨੂੰ ਦੱਸਿਆ ਜਾਊਗਾ। ਪਰ ਹਾਂ, ਇੰਨਾ ਜ਼ਰੂਰ ਆ ਕਿ ਇੱਕ ਦੋਸ਼ੀ ਤਾਂ ਮੈਂ ਖੁਦ ਸੀਪੀ ਦਫ਼ਤਰ ਤੋਂ ਆਪ ਅਰੈਸਟ ਕਰਵਾਇਆ ਸੀ, ਉਸ ਤੋਂ ਬਾਅਦ ਕਿਸੇ ਦੀ ਵੀ ਅਰੈਸਟ ਨਹੀਂ ਹੋਈ, ਸ਼ਰੇਆਮ ਘੁੰਮਦੇ ਆ। ਔਰ ਪਿੱਛੇ ਜਿਹੇ ਇਹਨਾਂ ਨੇ ਦੁਬਾਰਾ ਮਾਈਨਿੰਗ ਵੀ ਸ਼ੁਰੂ ਕੀਤੀ ਸੀਗੀ ਤੇ ਦਰਿਆ ਦੇ ਉੱਤੇ ਮਿੱਟੀ ਪਾਉਣ ਦੇ ਬਹਾਨੇ, ਪਰ ਖੈਰ ਉਹਨਾਂ ਦੇ ਟਿੱਪਰ ਟੁੱਪਰਸ ਦੀ ਵੀਡੀਓਜ਼ ਆ ਗਈ ਸੀਗੀ, ਉਹ ਫੋਟੋਜ਼ ਆ ਗਈਆਂ ਸੀਗੀਆਂ ਤੇ ਉਹਦੀ ਵੀ ਅਸੀਂ ਸ਼ਿਕਾਇਤ ਕਰਤੀ ਸੀਗੀ। ਤੇ ਕੁਝ ਅਫਸਰ ਚੰਗੇ ਵੀ ਹੁੰਦੇ ਨੇ, ਮਾਈਨਿੰਗ ਦੇ ਵਿੱਚ ਵੀ ਕੁਝ ਚੰਗੇ ਅਫਸਰ ਨੇ, ਇੱਕ ਅਫਸਰ ਹੈਗੇ ਆ, ਉਹ ਬਹੁਤ ਸੋਹਣੇ ਤਰੀਕੇ ਨਾਲ ਕੰਮ ਕਰ ਰਹੇ ਨੇ। ਸੋ ਉਮੀਦ ਆ ਕਿ ਐਕਸੀਅਨ ਰਜਤ ਗਰੋਵਰ ਵੀ ਸਹੀ ਤਰੀਕੇ ਨਾਲ ਕੰਮ ਕਰੇ ਤੇ ਔਖਾ ਹੋਵੇ ਸੌਖਾ ਹੋਵੇ, ਜਿੱਤ ਸੱਚ ਦੀ ਹੁੰਦੀ ਆ। ਜੇ ਲੋਕ ਆਪਣੇ ਹੱਕਾਂ ਲਈ ਲੜਨ ਲੱਗ ਜਾਣ ਨਾ, ਦੇਖੋ, ਜਦੋਂ ਲੋਕ ਆਪਣੇ ਹੱਕ ਦੀ ਗੱਲ ਕਰਦੇ ਆ, ਸਭ ਤੋਂ ਪਹਿਲਾ ਤਰੀਕਾ ਹੁੰਦਾ ਉਹਨਾਂ ਨੂੰ ਡਰਾਉਣ ਦਾ, ਫਿਰ ਉਹਨਾਂ ਦੇ ਪਰਚੇ ਪਾਏ ਜਾਂਦੇ ਆ, ਫਿਰ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ ਨੇ ਤੇ ਫਿਰ ਉਹਨਾਂ ਦੇ ਉੱਤੇ ਅਟੈਕ ਕੀਤੇ ਜਾਂਦੇ ਨੇ, ਫਿਰ ਉਹਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਅਸੀਂ ਇਹਨਾਂ ਸਾਰੀਆਂ ਚੀਜ਼ਾਂ ਚੋਂ ਪਿਛਲੇ 4 ਮਹੀਨਿਆਂ ਚ ਲੰਘੇ ਆ। ਮੇਰੀ ਬਦਨਾਮੀ ਵੀ ਕੀਤੀ ਗਈ, ਮੇਰੇ ਬਾਰੇ ਝੂਠ ਵੀ ਬਕਵਾਸ ਕੀਤੀ ਗਈ, ਮੇਰੇ ਤੇ ਅਟੈਕ ਵੀ ਹੋਇਆ, ਮੇਰੇ ਤੇ ਪਰਚਾ ਵੀ ਹੋ ਗਿਆ, ਮੇਰੇ ਪਰਿਵਾਰ ਤੇ ਪਰਚਾ ਹੋ ਗਿਆ, ਸੋ ਬਟ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਚੋਂ ਹੌਸਲੇ ਨਾਲ ਲੰਘੇ, ਕਿਉਂਕਿ ਜੇ ਇੱਕ ਪਾਸੇ ਕਿਤੇ ਨਾ ਕਿਤੇ ਸਾਡੇ ਉਲਟ ਹੁੰਦਾ ਸੀ ਤਾਂ ਪਰਮਾਤਮਾ ਸਾਡੇ ਨਾਲ ਵੀ ਖੜਾ ਸੀ। ਤੁਸੀਂ ਦੇਖੋ ਕਿ ਮੈਂ ਸੀਪੀ ਆਫਿਸ ਜਾਂਦੀ ਆ, ਦੋਸ਼ੀ ਉੱਥੇ ਬੈਠਾ, ਮੈਂ ਦੋਸ਼ੀ ਨੂੰ ਦੇਖ ਲੈਂਦੀ ਆ, ਸੀਪੀ ਸਾਹਿਬ ਨੂੰ ਮੈਸੇਜ ਕਰਦੀ ਆ, ਦੋਸ਼ੀ ਅਰੈਸਟ। ਉਹ ਬੰਦਾ ਜਿਹੜਾ